ਲਓ ਵੀ ਮਿੱਤਰੋ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਆਪਦੇ ਜਵਾਕਾਂ ਨੂੰ ਮੈਂ ਦਿਖਾ ਕੇ ਲਿਆਉਣਾ ਵਿਸਾਖੀ। ਕਾਫੀ ਟਾਈਮ ਹੋ ਗਿਆ ਤੇ ਆਪਾਂ ਕਦੇ ਵਿਸਾਖੀ ਵੇਖੀ ਨਹੀਂ, ਤੇ ਹੁਣ ਮੈਂ ਇਹਨਾਂ ਨੂੰ ਦਿਖਾ ਕੇ ਲਿਆਉਣਾ ਵਿਸਾਖੀ। ਚਲੋ ਵੀ ਆ ਜਾਓ ਸਦਕ ਵੀਰ, ਚੱਲੀਏ ਆਪਾਂ ਵਿਸਾਖੀ ਵੇਖਣ। ਤੇ ਲੈ ਵੀ ਟਾਈਟ ਕਰਕੇ ਹੱਥ ਪਾ ਲਓ ਤੇ ਬਾਏ ਬਾਏ ਕਰ ਦਿਓ ਉਹਦੀ ਮੰਮੀ ਨੂੰ। ਤੇ ਹੁਣ ਆਪਾਂ ਸ਼ੁਰੂ ਕਰੀਏ। ਚਲੋ ਵੀ ਮਿੱਤਰੋ, ਖਿੱਚਦੇ ਸਕੂਟਰੀ ਤੇ, ਹੈ ਨਾ, ਫਿਰ ਰਸ਼ ਜ਼ਿਆਦੇ ਹੋਣਾ ਤੇ ਗੱਡੀ ਗੁੱਡੀ ਲੱਗਣੀ ਨਹੀਂ ਉੱਤੇ। ਬਾਪੂ ਗੇਟ ਖੋਲ੍ਹ ਬਈ ਜਲਦੀ ਜਲਦੀ। ਤੇ ਆਪਾਂ ਭਜਾ ਤੀ ਸਕੂਟਰੀ, ਛੇਤੀ ਛੇਤੀ ਪਹੁੰਚਦੇ ਹਾਂ ਆਪਾਂ ਜਲਦੀ ਜਲਦੀ ਵਿਸਾਖੀ ਤੇ। ਲੈ ਵੀ ਇਕੱਠ ਬਹੁਤ ਹੋਊਗਾ ਮੇਰੇ ਹਿਸਾਬ ਨਾਲ, ਤੁਰੇ ਜਾਂਦੇ ਲੋਕੀ ਜਿਹੜੇ ਜਿਹੜੇ। ਤੇ ਆਪਾਂ ਅੱਜ ਫਨ ਸ਼ਨ ਕਰਾਂਗੇ ਅੱਜ ਜਵਾਕਾਂ ਦੇ ਨਾਲ। ਤੇ ਵੇਖੋ ਜੀ, ਬਾਈ ਬਿੱਟੂ ਵੀ ਮਿਲ ਗਿਆ। ਬਿੱਟੂ ਨੂੰ ਤੰਗ ਕਰਨ ਲੱਗ ਗਏ ਮੰਗਣ ਵਾਲੀ ਵਿਚਾਰੀ, 10-10 ਰੁਪਈਏ ਦੇ ਦੇ, ਤੇ ਅਸੀਂ ਲਾਰੇ ਲਾ ਕੇ ਤੋਰ ਤੀ ਵੀ ਆ ਕੇ ਦਿੰਦੇ ਆ। ਤੇ ਬਾਈ ਫਿਰ ਗੱਲਾਂ ਬਾਤਾਂ ਕਰਦੇ ਹੋਏ ਤੇ ਵੀ ਸੈਦਗੀਰ ਨੇ ਫੜ ਲਿਆ ਉਹਦੇ ਦਾਦੂ ਦਾ ਹੱਥ, ਕਹਿੰਦਾ, "ਦਾਦੂ, ਤੁਸੀਂ ਦਵਾਓ ਮੈਨੂੰ ਕੁਛ ਨਾ ਕੁਛ ਵਿਸਾਖੀ ਤੋਂ।" ਲਓ ਵੀ ਮੱਥਾ ਟੇਕ ਕੇ ਆ ਗਏ ਆਪਾਂ ਬਾਹਰ ਹੁਣ, ਤੇ ਸਾਰਾ ਸਮਾਨ ਲੈ ਤਾ ਦੀਆਂ ਜਵਾਕਾਂ ਨੂੰ, ਬੁੱਗੀਆਂ ਨੂੰ। ਤੇ ਇੰਨਾ ਕੁ ਸਾਡਾ ਮੇਲੇ ਦਾ ਸੀਗਾ ਸ਼ਡਿਊਲ। ਲੈ ਵੀ ਜਾਂਦੇ ਜਾਂਦੇ ਆਪਣਾ ਯਾਰ ਇੱਕ ਮਿਲ ਗਿਆ ਤੇ ਆਪਾਂ ਉਹਨਾਂ ਨੂੰ ਦਵਾਤਾ ਜਵਾਕਾਂ ਨੂੰ ਕੁਛ ਇਹ ਤੋਂ ਵੀ। ਲਓ ਵੀ, ਫਿਰ ਆਪਾਂ ਅੱਗੇ ਤੁਰ ਪਏ ਆਂ, ਬਾਹਰ ਜਾਂਦੇ ਆਂ ਤੇ ਉਹਦੇ ਵੀਰ ਹੋਣਾਂ ਨੂੰ ਬਾਹਰ ਕੱਢਦੇ ਆਂ। ਬਾਹਰ ਭੀੜ ਭੜੱਕਾ ਬਹੁਤ ਸੀ ਬਾਈ ਇੱਥੇ, ਹੈ ਨਾ, ਗਰਮੀ ਵੀ ਪੂਰੀ ਸੀਗੀ। ਤੇ ਮੈਂ ਹੁਣ ਜਾਂਦੇ ਜਾਂਦੇ ਜਲੇਬੀਆਂ ਨੂੰ ਵੀ ਦਰਸ਼ਨ ਵੀ ਕਰ ਲਈਏ ਤੇ ਨਾਲ ਲੈ ਵੀ ਚੱਲੀਏ। ਦਿਲ ਜਿਹਾ ਕਰਨ ਲੱਗਾ ਜਲੇਬੀ ਖਾਣ ਨੂੰ, ਮੈਂ ਘਰਦਿਆਂ ਵਾਸਤੇ ਵੀ ਲੈ ਲਈਏ ਜਲੇਬੀਆਂ, ਹੈ ਨਾ, ਤੇ ਖਾਵਾਂਗੇ। ਲੈ ਵੀ ਮਿੱਤਰਾ, ਕਰਦੇ ਜਲੇਬੀਆਂ ਘਰ ਵਾਸਤੇ ਵੀ ਤੇ ਫੜ ਲਈਆਂ ਆਪਾਂ ਤੇ ਤੁਰ ਪਏ ਆਪਾਂ ਘਰ ਵੱਲੀ ਨੂੰ। ਤੇ ਘਰ ਤੁਰੇ ਜਾਂਦੇ ਨੂੰ ਆਹ ਦੇਖੋ, ਕਰੀ ਜਾਂਦੇ ਜਵਾਕ ਫਨ ਸ਼ਨ ਪੂਰਾ। ਤੇ ਆਪਾਂ ਕਿਹਾ ਜਿਹੜੇ ਪੈਸੇ ਲਾਏ ਆ ਸ਼ਾਇਦ ਉਹੀ ਕਮਾ ਲਈਏ ਆ। ਕਿਸਮਤ ਬੁਰੀ ਚੀਜ਼ ਆ ਇਹ। ਨਾ ਵੀ ਨਾ, ਇਹਨਾਂ ਦਾ ਕੋਈ ਬਈ ਸ਼ਡਿਊਲ ਹੀ ਉਹੋ ਜਿਹਾ ਬਣਾਇਆ ਦਾ, ਇਹ 'ਚ ਨਹੀਂ ਪੈਂਦੇ ਪੈਸੇ ਇਹ। ਤੇ ਆਪਾਂ ਜਿਹੜੇ ਪੈਸੇ ਇਹਦੇ ਤੇ ਵੀ ਲਾਏ ਸੀ ਆਪਣੇ, ਉਹ ਵੀ ਹੋਏ ਬੇਕਾਰ। ਤੇ ਨਾਲ ਕੀਤਾ ਫਨ ਸ਼ਨ ਤੇ ਤੁਰ ਪੋ। ਇਹ ਲੈ ਵੀ ਲਾਸਟ ਬਣੀ ਗੱਲ, ਨਹੀਂ ਬਣੀ, ਨਹੀਂ ਬਣੀ। ਇਹ ਬੁੜਕ ਜਾਂਦੀ ਹੈ ਬਾਈ, ਜਦੋਂ ਆਪਾਂ ਇਹਦੇ ਤੇ ਸਿੱਟਦੇ ਆ ਨਾ, ਤੇ ਬੁੜਕ ਜਾਂਦੀ ਹੈ ਤੇ ਗੱਲ ਬਣਦੀ ਨਹੀਂ। ਤੇ ਐਵੇਂ ਚੱਕਰਾਂ 'ਚ ਨਹੀਂ, ਤੇ ਫਨ ਸ਼ਨ ਕਰਿਆ ਕਰੋ ਬਸ ਇਕੱਲਾ। ਪਹੁੰਚ ਗਏ ਘਰ ਤੇ ਘਰ ਖੋਲ੍ਹਤਾ ਗੇਟ ਤੇ ਪਹੁੰਚੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਘਰ ਤੇ ਸਕੂਟਰੀ ਸੀ ਅੜ ਗਈ। ਤੇ ਚਲੋ, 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 ਚਲੋ ਵੀ ਮਿੱਤਰੋ, ਪੂਰੇ ਖੁਸ਼ ਆ ਸਦਕੀ ਹੋਣੀ, ਸਾਨੂੰ ਆ ਲੈ ਕੇ ਦਿੱਤੇ ਬਲੂਨ ਬਲਾਨ ਜੇ ਤੇ ਕਹੋ ਰੱਬ ਤੇਰਾ ਭਲਾ ਕਰੇ। ਵਾਜਾ ਜਾ ਹੁਣ ਕੰਨ ਖਾਊ ਪੂਰਾ ਵਾਜਾ ਵਜਾ ਵਜਾ ਕੇ ਇਹ। ਤੇ ਆਪਾਂ ਹੁਣ ਉਹਦੇ ਵੀਰ ਨੂੰ ਲੈ ਕੇ ਦਿੰਦੇ ਆ ਬਲੂਨ ਜੇ ਬਣਾਉਣ ਵਾਲਾ, ਨਾਲੇ ਫਨ ਸ਼ਨ ਕੀਤਾ। ਦੇਖੋ, ਉਹ ਫੜਦਾ, ਫੜਨ ਦੀ ਕੋਸ਼ਿਸ਼ ਕਰਦਾ, ਫੜੇ ਉਹ ਤੇ ਜਾਂਦੇ ਨਹੀਂ ਪਾਣੀ ਦੇ ਬੁਲਬੁਲੇ। ਲਓ ਵੀ ਮਿੱਤਰੋ, ਕਿਹਨੇ ਕਿਹਨੇ ਵਿਸਾਖੀ ਤੇ ਜਾ ਕੇ ਆਹ ਫਨ ਸ਼ਨ ਕੀਤਾ, ਸਾਡੇ ਨਾਲ ਕਮੈਂਟ ਕਰਿਓ ਤੇ ਆਪਦੇ ਜਵਾਕਾਂ ਨੂੰ ਖੁਸ਼ ਰੱਖੋ, ਇੰਜੋਏ ਕਰਾਓ। Okay, bye bye.